ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਤੁਹਾਨੂੰ ਰਾਤ ਦਾ ਵਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਅੱਜ ਮਿਲਦੇ ਹਾਂ ਜੀ ਦਿਨੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਫਿਰ ਬੱਦਲ ਹੋਏ ਹੋਏ ਨੇ ਕਾਫੀ, ਪਰ ਕਣੀਆਂ ਨਹੀਂ ਹੈਗੀਆਂ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਵਲੌਗ 'ਚ। ਲਓ ਜੀ, ਅੱਜ ਫੇਰ ਚੱਲੇ ਆਂਗੇ ਸ਼ੇਰਪੁਰ ਨੂੰ, ਸੌਰੀ, ਧੂਰੀ ਨੂੰ। ਕਿਉਂਕਿ ਅੱਜ ਕਰਾ ਕੇ ਆਉਣਾ ਆਪਾਂ ਨੇ ਆਪਣੇ ਦੋਸਤ ਦਾ ਗਾਣਾ ਰਿਕਾਰਡ, ਫੌਜੀ ਸਾਹਿਬ ਦਾ। ਤੇ ਉੱਥੇ ਆਪਾਂ ਨੂੰ ਹੋ ਜਾਣਾ ਕੁਵੇਲਾ ਅੱਜ। ਤੇ ਫੇਰ ਆਪਾਂ ਵਲੌਗ ਅੱਜ ਪੂਰਾ ਸ਼ੂਟ ਹੋਣਾ ਨਹੀਂ ਆਪਾਂ ਤੋਂ, ਕਿਉਂਕਿ ਫਿਰ ਉੱਥੇ ਹਨੇਰਾ ਬਹੁਤ ਹੋ ਜਾਂਦਾ। ਤੇ ਹੁਣ ਆਪਾਂ ਇਹੀ ਵਲੌਗ ਕੱਲ੍ਹ ਨੂੰ ਕੰਟੀਨਿਊ ਕਰਾਂਗੇ, ਜਿੰਨਾ ਕੁ ਅੱਜ ਹੋਇਆ ਸ਼ੂਟ ਅੱਜ ਕਰ ਲਾਂਗੇ ਆਪਾਂ। ਪਹੁੰਚ ਗਏ ਅਸੀਂ ਧੂਰੀ, ਇੱਥੇ ਲੱਗਿਆ ਲੰਗਰ ਮਾਤਾ ਦੇ ਨਾਂ ਤੇ। ਦੇਖੋ ਸਪੀਕਰ ਲੱਗੇ। ਅੱਜ ਆਪਾਂ ਨੇ ਇਹ ਬਾਈ ਦਾ ਕਰਨਾ ਗਾਣਾ chahal ghanauri ਦਾ ਰਿਕਾਰਡ ਕਰਕੇ ਆਉਣਾ। ਦੇਖੋ ਜੀ, ਪੁਰਾਣੇ ਜ਼ਮਾਨੇ ਵਾਂਗੂ ਸਪੀਕਰ ਲੱਗੇ, ਅੱਗੇ ਵਿਆਹਾਂ ਦੇ ਵਿੱਚ ਇਦਾਂ ਲੱਗਦੇ ਹੁੰਦੇ। ਤੇ ਇੱਥੇ ਮਾਤਾ ਦੀਆਂ ਭੇਟਾਂ ਚੱਲਦੀਆਂ ਨੇ, ਤਾਂ ਕਰਕੇ ਮੈਨੂੰ ਆਵਾਜ਼ ਬੰਦ ਕਰਨੀ ਪਈ, ਫਿਰ ਕਾਪੀਰਾਈਟ ਆ ਜਾਂਦਾ। ਤੇ ਫੌਜੀ ਸਾਹਿਬ ਨੇ ਆਪਦੀ ਭੇਂਟ ਗਾਈ ਹੋਈ ਲਵਾਈ ਤੀ, ਇਹਨਾਂ ਦੀ ਲਿਖੀ ਹੋਈ ਹੈ ਇਹ। ਲਓ ਜੀ, ਅੱਜ ਸਾਡੇ ਬਾਈ chahal ghanauri ਦਾ ਕਰਨਾ ਗਾਣਾ ਰਿਕਾਰਡ। ਆਪਣਾ ਹੋ ਗਿਆ ਤੀ, ਅੱਜ ਇਹਨਾਂ ਦਾ ਗਾਣਾ ਰਿਕਾਰਡ ਕਰਨ ਆਇਆਂਗੇ। ਤੇ ਬਾਈ ਅਜੇ ਗਿਆ ਹੋਇਆ ਕੰਮ, ਬਾਜ਼ਾਰ ਚ ਆਏ ਤੋਂ ਫਿਰ ਕਰਦੇ ਹਾਂ ਸ਼ੁਰੂ। ਲਓ ਜੀ, ਆਪਾਂ ਆਏ ਹਾਂ ਅੱਜ ਬਾਈ ਦੇ ਸਟੂਡੀਓ ਤੇ। ਇੱਥੇ ਆਇਆ ਆਪਣੇ ਨਾਲ chahal ghanauri ਤੇ ਬਾਈ ਦਾ ਆਪਾਂ ਗਾਣਾ ਸੁਣਦੇ ਹਾਂ ਹੁਣ। ਸਾਉਣ ਮਹੀਨੇ ਦੇ ਉੱਤੇ chahal ghanauri ਦਾ ਲਿਖਿਆ ਹੋਇਆ ਗੀਤ ਆ, ਬਹੁਤ ਘੈਂਟ, ਉਹ ਸੁਣਾਂਗੇ। ਲਓ ਜੀ, ਇਹ ਬਾਈ ਨੇ ਜਿਹੜੇ ਆਪਣੇ ਮਿਊਜ਼ਿਕ ਤਿਆਰ ਕਰਦੇ ਨੇ ਧੂਰੀ, ਬਹੁਤ ਵਧੀਆ ਬਾਈ ਦਾ ਮਿਊਜ਼ਿਕ ਆ, ਬਹੁਤ ਸੋਹਣਾ ਮਿਊਜ਼ਿਕ ਤਿਆਰ ਕਰਦੇ ਨੇ। ਆਪਾਂ ਸਾਰੇ ਗਾਣੇ ਇਹਨਾਂ ਤੋਂ ਹੀ ਕਰਾਉਂਦੇ ਹਾਂ। ਤੇ ਚਹਿਲ ਬਾਈ ਵੀ ਤੇ ਮੈਂ ਵੀ ਬਾਈ ਲਈ ਵੀ ਕਰਦੇ ਹਾਂ। ਗਗਨ ਧੂਰੀ ਬਾਈ ਦਾ ਨਾਮ ਹੈ, ਬਹੁਤ ਵਧੀਆ ਮਿਊਜ਼ਿਕ ਕਰਦੇ ਨੇ। ਫੌਜੀ ਸਾਹਿਬ, ਆਪਣਾ ਜਿਹੜਾ ਕੋਈ ਹੁਣ ਤੀਆਂ ਦਾ ਤਿਉਹਾਰ ਚੱਲ ਰਿਹਾ, ਜਿਵੇਂ ਸਾਉਣ ਮਹੀਨਾ, ਉਹਦੇ ਤੇ ਕੋਈ ਦੋ ਲਾਈਨਾਂ ਲਿਖੀਆਂ ਹੋਈਆਂ ਹੈਗੀਆਂ ਤੁਹਾਡੇ ਕੋਲੇ? ਸੁਣਾਓ ਜ਼ਰੂਰ।
ਇੱਕ ਚੱਕਰ ਇਹ ਆ ਬਾਈ, ਹਾਂ। ਆਪਣਾ ਨਾ ਹੁਣ ਗਾਣਾ ਆਇਆ ਸੀਗਾ।
ਅੱਛਾ।
ਪਹਿਲਾਂ ਮਾਵਾਂ ਧੀਆਂ।
ਠੀਕ ਹੈ।
ਉਹਦੇ ਵਿੱਚ ਮੈਂ ਇੱਕ ਦੋ ਆਪਣਾ ਪਹਿਲਾ ਪੈਰਾ ਸੁਣਾ ਦਿੰਦਾ।
ਹਾਂ ਹਾਂ, ਸੁਣਾਓ।
ਕੁੱਖਾਂ ਵਿੱਚ ਧੀਆਂ ਮਾਰਦੇ ਓ, ਕਿਉਂ ਡਾਢਾ ਕਹਿਰ ਗੁਜ਼ਾਰਦੇ ਓ? ਕੁੱਖਾਂ ਵਿੱਚ ਧੀਆਂ ਮਾਰਦੇ ਓ, ਕਿਉਂ ਡਾਢਾ ਕਹਿਰ ਗੁਜ਼ਾਰਦੇ ਓ? ਰੱਬ ਤੋਂ ਨੇੜੇ ਹੈਗੀਆਂ ਨੇ, ਉੱਚਾ ਰੁਤਬਾ ਪਾਉਂਦੀਆਂ ਨੇ। ਇਹ ਧੰਨ ਜਣੇਂਦੀਆਂ ਮਾਵਾਂ ਨੇ, ਦੁੱਖਾਂ ਵਿੱਚ ਦਰਦ ਵੰਡਾਉਂਦੀਆਂ ਨੇ। ਇਹ ਧੰਨ ਜਣੇਂਦੀਆਂ ਮਾਵਾਂ ਨੇ, ਦੁੱਖਾਂ ਵਿੱਚ ਦਰਦ ਵੰਡਾਉਂਦੀਆਂ ਨੇ।
ਵਾਹ ਜੀ ਵਾਹ, ਬਹੁਤ ਸੋਹਣਾ ਲਿਖਿਆ ਹੋਇਆ ਫੌਜੀ ਸਾਹਿਬ, ਬਹੁਤ ਹੀ ਵਧੀਆ। ਅਖੀਰਲਾ ਪੈਰਾ ਵੀ ਸੁਣਾ ਦਿਓ ਇੱਕ ਹੁਣ ਨਾਲ ਲੱਗਦੇ ਹੱਥ।
ਓਏ ਹਾਰ ਪਵਾ ਲਏ ਗਲ ਆਪਣੇ ਵਿੱਚ ਆਪਣੇ ਜਾਏ ਬੱਚਿਆਂ ਦੇ। ਧਰਮ ਦੀ ਖਾਤਰ ਝੱਲੇ ਤਸੀਹੇ, ਲੜ ਲੱਗ ਸਤਿਗੁਰ ਸੱਚਿਆਂ ਦੇ। ਧਰਮ ਦੀ ਖਾਤਰ ਝੱਲੇ ਤਸੀਹੇ, ਲੜ ਲੱਗ ਸਤਿਗੁਰ ਸੱਚਿਆਂ ਦੇ। chahal ghanauri ਸਜਦਾ ਕਰਦਾ, chahal ghanauri ਸਜਦਾ ਕਰਦਾ, ਸਿਦਕੋਂ ਨਾ ਘਬਰਾਉਂਦੀਆਂ ਨੇ। ਇਹ ਧੰਨ ਜਣੇਂਦੀਆਂ ਮਾਵਾਂ ਨੇ, ਦੁੱਖਾਂ ਵਿੱਚ ਦਰਦ ਵੰਡਾਉਂਦੀਆਂ ਨੇ। ਇਹ ਧੰਨ ਜਣੇਂਦੀਆਂ ਮਾਵਾਂ ਨੇ, ਦੁੱਖਾਂ ਵਿੱਚ ਦਰਦ ਵੰਡਾਉਂਦੀਆਂ ਨੇ।
ਵਾਹ ਜੀ ਵਾਹ ਫੌਜੀ ਸਾਹਿਬ, ਬਹੁਤ ਸੋਹਣਾ ਲਿਖਿਆ, ਬਹੁਤ ਸੋਹਣਾ ਗਾਇਆ। ਤੇ ਇਹ ਬਾਈ ਦਾ ਗਾਣਾ ਰਿਕਾਰਡ ਹੋ ਕੇ ਵੀਡੀਓ ਬਣ ਕੇ ਪਿਆ ਹੋਇਆ ਜਸ਼ਨ ਮਿਊਜ਼ਿਕ ਤੇ। ਤੇ ਬਾਈ ਦਾ ਨਾਮ chahal ghanauri, ਜ਼ਰੂਰ ਸੁਣਿਓ ਸਾਰੇ ਜਾਣੇ। ਲਓ ਜੀ, ਇੱਥੇ ਹੋ ਗਈ ਰਿਕਾਰਡਿੰਗ ਸ਼ੁਰੂ। ਮੈਂ ਆਵਾਜ਼ ਕਰਤੀ ਮਿਊਟ, ਕਿਉਂਕਿ ਪਹਿਲਾਂ ਹੀ ਆਪਾਂ ਜਿਹੜਾ ਗਾਣਾ ਰਿਕਾਰਡ ਕਰਦੇ ਹਾਂ ਉਹਦੀ ਆਵਾਜ਼ ਆਪਾਂ ਪਹਿਲਾਂ ਹੀ ਗਾਣੇ ਦੇ ਵਿੱਚ ਨਹੀਂ ਲਿਆ ਸਕਦੇ ਤੇ ਗਾਣਾ ਲੀਕ ਵੀ ਹੋ ਜਾਂਦਾ ਤੇ ਪਹਿਲਾਂ ਹੀ ਪਤਾ ਵੀ ਲੱਗ ਜਾਂਦਾ ਸਾਰਿਆਂ ਨੂੰ ਵੀ ਕਿਵੇਂ ਦਾ ਗਾਣਾ ਹੈ ਨਾ। ਤਾਂ ਕਰਕੇ ਬਾਈ ਰਿਕਾਰਡਿੰਗ ਕਰਦਾ ਸੀ, ਮੈਂ ਵੀਡੀਓ ਤਾਂ ਬਣਾ ਲਈ ਪਰ ਮੈਂ ਆਵਾਜ਼ ਮਿਊਟ ਕੀਤੀ ਹੈ ਇੱਥੇ। ਤੇ ਇੱਦਾਂ ਫਿਰ ਨਾ ਤਾਂ ਮਿਊਜ਼ਿਕ ਦਾ ਆ ਜਾਂਦਾ ਵਿੱਚ ਤੇ ਨਾ ਇਹ ਗਾਣੇ ਦੇ ਬੋਲ ਆ ਜਾਂਦੇ ਨੇ ਜਦੋਂ ਬਾਈ ਬੋਲ ਕੇ ਰਿਕਾਰਡ ਕਰੂਗਾ ਕਿ, ਤਾਂ ਕਰਕੇ ਇੱਥੇ ਆਵਾਜ਼ ਮਿਊਟ ਕੀਤੀ ਹੈ। ਤੇ ਬਾਕੀ ਰਿਕਾਰਡਿੰਗ ਦਾ ਸਿਸਟਮ ਤੁਹਾਨੂੰ ਦਿਖਾਤਾ ਆਪਾਂ ਨੇ ਕਿਵੇਂ ਕਰਦੇ ਆ। ਤੇ ਬਹੁਤ ਮਿਹਨਤ ਲੱਗਦੀ ਹੈ ਤੇ ਵੀ ਇਕੱਲੀ ਇਕੱਲੀ ਗੱਲ ਦਾ ਧਿਆਨ ਰੱਖਣਾ ਪੈਂਦਾ ਹੈ, ਬਹੁਤ ਮਿਹਨਤ ਦਾ ਕੰਮ ਹੈਗਾ। ਤੇ ਤੁਸੀਂ ਜ਼ਰੂਰ ਪਸੰਦ ਕਰਿਓ ਗਾਣੇ ਨੂੰ, ਬਹੁਤ ਘੈਂਟ ਗਾਣਾ ਹੈਗਾ। ਹੈਲੋ ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ, ਕੱਲ੍ਹ ਵਾਲਾ ਬਲੌਗ ਕੰਟੀਨਿਊ, ਕਿਉਂਕਿ ਕੱਲ੍ਹ ਆਪਾਂ ਵਾਗੇ ਦੁਪਹਿਰੇ ਧੂਰੀ ਨੂੰ ਆਪਣੇ ਦੋਸਤ ਦਾ ਗਾਣਾ ਕਰਨਾ ਸੀ ਰਿਕਾਰਡ। ਉੱਥੇ ਆਪਾਂ ਫਿਰ ਉਹ ਤੋਂ ਬਾਅਦ ਬਲੌਗ ਸ਼ੂਟ ਨਹੀਂ ਕਰਿਆ ਤੇ ਕਿਉਂਕਿ ਰਾਤ ਹੋ ਗਈ ਮੁੜਦਿਆਂ ਨੂੰ, ਤੇ ਨਾ ਬਲੌਗ ਦਾ ਅਪਲੋਡ ਕਰਨ ਦਾ ਟਾਈਮ ਸੀ ਨਾ ਐਡੀਟਿੰਗ ਕਰਨ ਦਾ, ਤਾਂ ਕਰਕੇ ਕੱਲ੍ਹ ਬਲੌਗ ਆਪਾਂ ਨਹੀਂ ਪਾਇਆ। ਤੇ ਅੱਜ ਉਹੀ ਬਲੌਗ ਆਪਾਂ ਕਰਦੇ ਹਾਂ ਕੰਟੀਨਿਊ। ਤੇ ਅੱਜ ਆਪਾਂ ਨੇ ਜਾਣਾ ਰਿਸ਼ਤੇਦਾਰੀ ਦੇ ਵਿੱਚ, ਦਿਨੇ ਮਿਲਦੇ ਆ ਜੀ ਬਲੌਗ ਦੇ ਵਿੱਚ। ਤੇ ਲਓ ਜੀ, ਦਿਨੇ ਮੈਂ ਅੱਜ ਜਾਣਾ ਹੈਗਾ ਰਿਸ਼ਤੇਦਾਰੀ ਦੇ ਵਿੱਚ, ਜਾਣਾ ਆਪਣੀ ਭੈਣ ਦੇ ਕੋਲ, ਮੇਰੇ ਤਾਇਆ ਜੀ ਦੀ ਕੁੜੀ ਹੈਗੀ ਬਰਨਾਲੇ ਵੱਲ, ਉੱਥੇ ਜਾਣਾ। ਤੇ ਦਿਨੇ ਆਪਾਂ ਨੂੰ ਟਾਈਮ ਨਹੀਂ ਲੱਗਣਾ। ਮੈਂ ਸੋਚਿਆ ਵੀ ਚਲੋ ਆਪਾਂ ਜਿਹੜੇ ਪਰਸੋਂ ਵਾਲੇ ਬਲੌਗ ਤੇ ਕਮੈਂਟ ਆਏ ਤੇ ਉਹਨਾਂ ਦੇ ਨਾਮ ਅਨਾਉਂਸ ਕਰ ਦਈਏ। ਤੇ ਸਭ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਕਮੈਂਟ ਭੈਣ ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਭੈਣੇ, ਤੁਹਾਡੇ ਬਹੁਤ ਸੋਹਣੇ ਸੋਹਣੇ ਕਮੈਂਟ ਹੁੰਦੇ ਨੇ, ਬਹੁਤ ਵਧੀਆ ਲੱਗਦੇ ਨੇ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ, ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਦੂਸਰਾ ਕਮੈਂਟ ਆਏਗਾ ਜੀ, ਇੱਕ ਨਵੇਂ ਮੈਂਬਰ ਜੁੜੇ ਨੇ ਦੀਪ ਬਲੌਗ ਜੀ, ਉਹਨਾਂ ਦੇ ਵੀ ਬਹੁਤ ਸੋਹਣਾ ਕਮੈਂਟ ਕਰਿਆ, ਧੰਨਵਾਦ ਬਾਈ ਜੀ। ਸੌਰੀ, ਮੈਨੂੰ ਇਹ ਨਹੀਂ ਪਤਾ ਵੀ ਤੁਸੀਂ ਭੈਣ ਹੋ ਜਾਂ ਭਰਾ ਹੋਗੇ, ਜੋ ਵੀ ਹੋ, ਬਹੁਤ ਬਹੁਤ ਧੰਨਵਾਦ ਕਮੈਂਟ ਕਰਨ ਲਈ। ਤੇ ਉਮੀਦ ਹੈ ਸਾਡੇ ਨਾਲ ਇੱਦਾਂ ਹੀ ਜੁੜੇ ਰਹੋਗੇ ਤੇ ਹੋਰ ਵੀ ਕਮੈਂਟ ਕਰੋਗੇ। ਤੇ ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਤੀਸਰਾ ਕਮੈਂਟ ਹੈਗਾ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦਾ, ਤੇ ਉਹ ਆਪਾਂ ਨੂੰ ਮਿਲ ਕੇ ਵੀ ਗਏ ਨੇ, ਬਹੁਤ ਵਧੀਆ ਸੁਭਾਅ ਹੈ ਵੀਰੇ ਦਾ, ਬਹੁਤ ਨਾਈਸ। ਤੇ ਧੰਨਵਾਦ ਬਾਈ ਬਹੁਤ ਬਹੁਤ, ਤੁਸੀਂ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ। ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਤੇ ਚੌਥਾ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਦੇ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਆਉਂਦੇ ਨੇ। ਤੇ ਬਾਈ ਨੇ ਦੱਸਿਆ, ਕਹਿੰਦਾ ਮੈਂ ਵੀ ਤੇਰੇ ਬਲੌਗਾਂ ਰਾਹੀਂ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਦੇ ਬਲੌਗ ਦੇਖਣ ਲੱਗਿਆ, ਕਹਿੰਦਾ ਬਹੁਤ ਸੋਹਣੇ ਹੁੰਦੇ ਨੇ। ਤੇ ਹਾਂ ਬਾਈ, ਸੱਚੀ ਬਹੁਤ ਵਧੀਆ ਬਲੌਗ ਹੁੰਦੇ ਨੇ ਤੇ ਬੰਦਾ ਵੀ ਬਹੁਤ ਘੈਂਟ ਹੈ ਬਾਈ, ਪੂਰਾ ਸਿਰਾ ਬੰਦਾ ਹੈਗਾ ਤੇ ਬਹੁਤ ਵਧੀਆ ਲੱਗਿਆ ਉਹਨੂੰ ਮਿਲ ਕੇ। ਤੇ ਧੰਨਵਾਦ ਬਾਈ ਰੁਪਿੰਦਰ ਢਿੱਲੋਂ ਕਮੈਂਟ ਕਰਨ ਲਈ, ਬਹੁਤ ਵਧੀਆ ਲੱਗਿਆ। ਤੇ ਬਾਕੀ ਅੱਜ ਦਿਨੇ ਆਪਾਂ ਚੱਲਦੇ ਆਂਗੇ ਤੇ ਤੁਹਾਨੂੰ ਰਾਸਤੇ ਦਾ ਬਲੌਗ ਦਿਖਾਵਾਂਗੇ। ਤੇ ਉੱਥੇ ਜਾ ਕੇ ਤਾਂ ਆਪਾਂ ਨਹੀਂ ਬਲੌਗ ਸ਼ੂਟ ਕਰਦੇ, ਪਰ ਰਾਸਤੇ ਦੇ ਵਿੱਚ ਜਿੰਨਾ ਕੁ ਵੀ ਹੋਇਆ ਤੁਹਾਨੂੰ ਬਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ। ਤੇ ਹੁਣ ਮੈਂ ਖਾਨਾ ਜੀ ਬਿਸਕੁਟ ਘਰ ਦੇ ਬਣੇ ਹੋਏ, ਸਾਉਣ ਮਹੀਨੇ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਹੁੰਦੇ ਨੇ। ਤੇ ਜਿਹਨੂੰ ਪਸੰਦ ਨੇ ਜ਼ਰੂਰ ਦੱਸਿਓ ਵੀ ਕਿਹਨੂੰ ਕਿਹਨੂੰ ਪਸੰਦ ਨੇਗੇ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦੇ ਨੇ। ਤੇ ਜਿਹਨੇ ਜਿਹਨੇ ਖਾਣੇ ਨੇ ਜ਼ਰੂਰ ਆ ਕੇ ਜਾਇਓ ਘਰੇ, ਬਿਸਕੁਟ ਖਵਾਵਾਂਗੇ। ਲਓ ਜੀ, ਚੱਲ ਪਏ ਆਪਾਂ ਹੁਣ। ਮੈਂ ਚੱਲਿਆ ਬਰਨਾਲੇ ਦੇ ਕੋਲ ਪਿੰਡ ਚਹਾਣਕੇ, ਠੀਕਰੀਵਾਲ ਦੇ ਕੋਲ। ਤੇ ਜਾਣਦੇ ਹੀ ਨੇ ਸਾਰੇ ਠੀਕਰੀਵਾਲ ਨੂੰ ਤਾਂ ਆਮ ਤੌਰ ਤੇ, ਕਿਉਂਕਿ ਕਾਫੀ ਪਿੰਡੋਂ ਚੱਲ ਪਿਆ ਹੁਣ। ਹੁਣ ਆਪਾਂ ਮਿਲਾਂਗੇ ਜੀ ਸਿਖਰ ਪਿੰਡ ਜਾ ਕੇ ਉੱਥੇ, ਕਿਉਂਕਿ ਰਾਸਤੇ 'ਚ ਫਿਰ ਮੁਸ਼ਕਲ ਜਿਹਾ ਹੋ ਜਾਂਦਾ। ਲਓ ਜੀ, ਮੈਂ ਹੋ ਗਿਆ ਹੁਣ ਵਾਪਸ। ਚਾਹ ਪਾਣੀ ਪੀ ਕੇ ਮੈਂ ਬਾਹਲਾ ਦੇਰ ਨਹੀਂ ਰੁਕਿਆ ਹੈਗਾ।
ਤੇ ਬਸ ਚਾਹ ਪੀਤੀ ਤੇ ਅੱਧੇ ਘੰਟੇ ਦੇ ਵਿੱਚ ਵਿੱਚ ਮੈਂ ਵਾਪਸ ਹੋ ਗਿਆ। ਮੈਂ ਆਇਆ ਸੀ ਭੈਣ ਨੂੰ ਮੂੰਗੀ ਦੇਣ ਤੇ ਭੈਣ ਦਾ ਘਰ ਹੈ ਖੇਤਾਂ ਦੇ ਵਿੱਚ। ਤੇ ਮੈਂ ਤਾਂ ਹੀ ਘਰੇ ਫਿਰ ਜਾ ਕੇ ਮੈਂ ਵਲੌਗ ਨਹੀਂ ਬਣਾਇਆ। ਖੇਤਾਂ ਦੇ ਵਿੱਚ ਭੈਣ ਰਹਿੰਦੀ ਹੈਗੀ। ਤੇ ਇਹਨਾਂ ਨੇ ਆਪਣੇ ਮੂੰਗੀ ਕਰਕੇ ਕਹਿੰਦੇ ਵੀ ਸਾਨੂੰ ਘਰ ਦੀ ਮੂੰਗੀ ਚਾਹੀਦੀ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਫੜਾ ਜੂੰਗਾ। ਤੇ ਮੈਂ ਮੂੰਗੀ ਫੜਾ ਕੇ ਹੁਣ ਹੋ ਗਿਆ ਵਾਪਸ। ਹੁਣ ਮਿਲਾਂਗੇ ਜੀ ਆਪਾਂ ਘਰੇ ਜਾ ਕੇ, ਦੇਖਦੇ ਹਾਂ। ਇਹ ਨਹੀਂ ਪਤਾ ਮੈਂ ਰਾਸਤੇ 'ਚ ਇੱਕ ਰਿਸ਼ਤੇਦਾਰੀ ਹੋਰ ਹੈ, ਉੱਥੇ ਵੀ ਖੜ੍ਹ ਜਾਂ। ਇਰਾਦਾ ਤਾਂ ਹੈਗਾ, ਬਾਕੀ ਦੇਖੋ ਟਾਈਮ ਤੇ ਪਤਾ ਲੱਗੂਗਾ। ਚਲੋ ਜੀ, ਚੱਲਦੇ ਹਾਂ, ਮਿਲਦੇ ਹਾਂ, ਦੇਖਦੇ ਹਾਂ ਫਿਰ। ਲਓ ਜੀ, ਮੈਂ ਆਪਣੇ ਪਿੰਡ ਆ ਪਹੁੰਚਿਆ, ਘਨੌਰੀ ਕਲਾਂ। ਤੇ ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ। ਲਓ ਜੀ, ਆਪਾਂ ਆ ਗਏ ਤੇ ਘਰ ਤੇ ਚਾਹ ਪਾਣੀ ਪੀ ਕੇ, ਰੋਟੀ ਖਾ ਕੇ ਹੁਣ ਆਪਾਂ ਕਰ ਲਈ ਦੁਕਾਨ ਓਪਨ। ਤੇ ਹੁਣ ਇੱਥੇ ਹੀ ਲਾਵਾਂਗੇ ਹਾਜ਼ਰੀ ਸ਼ਾਮ ਤੱਕ ਆਪਾਂ ਦੁਕਾਨ ਦੇ ਵਿੱਚ ਹੀ। ਤੇ ਦੇਖਦੇ ਹਾਂ ਕੋਈ ਗਾਹਕ ਆਉਂਦਾ ਹੈ। ਤੇ ਇਸੇ ਉਮੀਦ ਨਾਲ ਹਰ ਰੋਜ਼ ਆਪਾਂ ਬਹਿੰਦੇ ਹਾਂ ਤੇ ਆਉਂਦੇ ਵੀ ਨੇ ਵਧੀਆ। ਚਲੋ ਵਧੀਆ ਚੱਲਦਾ ਕੰਮ। ਤੇ ਚਲੋ ਇਹ ਜੀ ਇੱਥੇ ਹੀ ਦੁਕਾਨ 'ਚ, ਜੇ ਕਿਧਰੇ ਗਏ ਆਏ ਤਾਂ ਦਿਖਾਵਾਂਗੇ ਜ਼ਰੂਰ। ਬੋਲੇਗਾ। ਲਓ ਜੀ, ਹੁਣ ਅਸੀਂ ਜਾਂਦੇ ਆਂਗੇ ਮੱਸਿਆ ਤੇ ਨੂੰ ਮੂਲੋਵਾਲ। ਦੇਖੋ ਮੌਸਮ ਕਿੰਨਾ ਸੋਹਣਾ, ਬੱਦਲ ਕਿੰਨੇ ਵਧੀਆ ਹੋ ਗਏ। ਸਵੇਰ ਦੀ ਗਰਮੀ ਤੀ, ਹੁਣ ਮੌਸਮ ਵਧੀਆ ਹੋ ਗਿਆ। ਕਿੰਨੇ ਸੋਹਣੇ ਲੱਗਦੇ ਨੇ ਬੱਦਲ। ਜੀ ਆਪਾਂ ਪਹੁੰਚ ਗਏ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਦਸਵੀਂ, ਮੂਲੋਵਾਲ। ਸੱਚੇ ਪਾਤਸ਼ਾਹ, ਹੇ ਵਾਹਿਗੁਰੂ ਜੀ। ਇਹ ਵਿਰਾਸਤੀ ਖੂਹ ਅੱਗੇ ਵੀ ਦਿਖਾਇਆ ਹੈਗਾ। ਦੇਖੋ ਜੀ, ਸੰਗਤ ਕਾਫੀ ਅੱਜ ਮੱਸਿਆ ਕਰਕੇ ਤੇ ਬਹੁਤ ਵਧੀਆ ਲੱਗ ਰਿਹਾ ਹੈਗਾ। ਦੇਖੋ ਜੀ, ਨਿਸ਼ਾਨ ਸਾਹਿਬ ਤੇ ਬੱਦਲਾਂ ਦੇ ਵਿੱਚ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਲੱਗ ਰਿਹਾ।